ਤੁਹਾਨੂੰ ਪਤਾ ਹੈ ਜੀ, ਅ, ਜੋ ਪੰਜਾਬ ਦੇ ਹਾਲਾਤ ਨੇ ਐਟ ਏ ਟਾਈਮ ਤੇ, ਬਹੁਤ ਜ਼ਿਆਦਾ ਪਾਣੀ ਸਾਰੇ ਪੰਜਾਬ 'ਚ ਆਇਆ ਹੋਇਆ। ਹੁਣ ਇਹ ਨਹੀਂ ਹੈਗਾ ਕਿ ਇਕੱਲੇ ਮਾਝੇ 'ਚ ਆਇਆ ਹੋਇਆ, ਹੁਣ ਮਾਲਵੇ 'ਚ ਵੀ ਬਰਾਬਰੀ ਹੈ। ਸੋ ਅਸੀਂ ਪਹਿਲਾਂ ਤਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਜਲਦ ਤੋਂ ਜਲਦ ਇਹਨਾਂ ਹਾਲਾਤਾਂ ਨੂੰ ਤੁਸੀਂ ਸੁਖਾਵਾਂ ਕਰੋ। ਜੇ ਕੋਈ ਸਾਥੋਂ ਭੁੱਲ ਚੁੱਕ ਗਲਤੀ ਹੋਈ ਹੈ ਤਾਂ ਮਾਫ ਕਰੋ। ਜਲਦ ਤੋਂ ਜਲਦ ਜਿਹੜੇ ਪਰਿਵਾਰ ਇਸ ਪਾਣੀ ਦੀ ਹੜ੍ਹਾਂ ਦੀ ਭੇਟ 'ਚ ਆਏ ਨੇ, ਉਹ ਜਲਦ ਤੋਂ ਜਲਦ ਖੁਸ਼ਹਾਲ ਹੋ ਕੇ ਆਪਣੇ ਪਰਿਵਾਰਾਂ 'ਚ, ਆਪਣੇ ਜੀਆਂ 'ਚ ਦੁਬਾਰੇ ਪਰਤਣ। ਔਰ ਜਿੱਥੇ ਸਾਰੇ ਪੰਜਾਬ 'ਚ ਸੇਵਾ ਦੀ ਭਾਵਨਾ ਬਹੁਤ ਵੱਡੇ ਪੱਧਰ ਤੇ ਤੁਸੀਂ ਦੇਖਦੇ ਹੋ, ਰੋਜ਼ ਤੁਸੀਂ ਦੇਖਦੇ ਹੋ ਕਿੰਨੇ ਵੀਡੀਓਜ਼ ਆਉਂਦੇ ਆ, ਵੀਰ ਕਿੱਥੋਂ ਕਿੱਥੋਂ ਆਉਂਦੇ ਆ ਸੇਵਾ ਕਰਨ ਲਈ। ਅਸੀਂ ਸਭ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਸ ਔਖੀ ਘੜੀ 'ਚ ਤੁਸੀਂ ਅ, ਅਪਣੱਤ ਦਿਖਾਈ ਹੈ, ਆਪਣੇ ਪਰਿਵਾਰਾਂ ਨਾਲ ਆਪਣੇ ਪਰਿਵਾਰ ਸਮਝ ਕੇ ਖੜੇ ਹੋ। ਸੋ ਅੱਜ ਸਾਡੇ ਕੋਲੇ ਸਾਡੇ ਵੀਰ ਸੰਗਰੂਰ ਤੋਂ, ਭਵਾਨੀਗੜ੍ਹ ਤੋਂ ਆਏ ਨੇ। ਬਾਈ ਇਹ ਵੀਰ ਨੇ, ਬਾਈ ਸਾਡੇ ਮਾ- ਮਾਲਵੇ 'ਚ ਵੈਸੇ ਬਾਈ ਨੂੰ ਵੀ ਕਿਹਾ ਜਾਂਦਾ, ਪਰ ਇਹ ਗਿਣਤੀ 'ਚ ਬਾਈ ਸਾਡੇ ਕੋਲ ਬਾਈ ਆਏ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆਪਣੇ ਭਰਾਵਾਂ ਦਾ। ਸਾਰਾ ਦਿਨ ਇਹਨਾਂ ਨੇ ਸਾਡੇ ਨਾਲ ਸਵੇਰ ਤੋਂ ਲੈ ਕੇ ਹੁਣ ਤੱਕ, ਅਸੀਂ ਹੁਣੇ ਆਪਣੇ ਸੈਂਟਰ ਤੇ ਪਹੁੰਚੇ ਹਾਂ, ਸੇਵਾ ਕੀਤੀ ਹੈ। ਸੋ ਸਾਰੇ ਵੀਰਾਂ ਦਾ ਮੈਂ ਇੱਕ ਵਾਰੀ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ। ਪਰਮਾਤਮਾ ਤੁਹਾਨੂੰ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਮਿਹਰਬਾਨੀ, ਧੰਨਵਾਦ। ਆਪਣੇ ਪਿੰਡ ਦਾ ਨਾਮ ਦੱਸ ਦਿਓ। ਨਦਾਮਪੁਰ ਤੋਂ ਸਾਰੇ ਵੀਰ ਇਹ ਸਾਡੇ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਇਹ ਸਾਰੀ ਸਾਡੀ ਮਾਝੇ ਦੀ ਟੀਮ ਜਿਹੜੇ ਅਸੀਂ ਇੱਥੇ ਪਿਛਲੇ ਲਗਾਤਾਰ ਹਫ਼ਤੇ ਤੋਂ ਵਰਕ ਕਰ ਰਹੇ ਹਾਂ, ਇਹਨਾਂ ਦਾ ਵੀ ਭਰਾਵਾਂ ਦਾ ਮੈਂ ਧੰਨਵਾਦ ਕਰਦਾ। ਔਰ ਹੁਣ ਮੈਨੂੰ ਅ, ਜਿੱਥੋਂ ਫੋਨ ਆ ਰਹੇ ਆ, ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਕਿ ਫਿਰੋਜ਼ਪੁਰ 'ਚ ਬਹੁਤ ਜ਼ਿਆਦਾ ਹੁਣ ਜ਼ਰੂਰਤ ਹੈ। ਸੋ ਹੁਣ ਆਪਾਂ ਅਗਲਾ ਚਾਲਾ ਫਿਰੋਜ਼ਪੁਰ ਵਾਲੇ ਪਾਸੇ ਨੂੰ ਵੀ ਪਾਈਏ। ਅਗਲੇ ਦਿਨਾਂ 'ਚ ਤੁਹਾਨੂੰ ਸਾਰਿਆਂ ਨੂੰ ਫਿਰੋਜ਼ਪੁਰ ਮਿਲਾਂਗੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਬੋਲੇ ਸੋ ਨਿਹਾਲ।